ਲਓ ਜੀ, ਇਸ ਵਕਤ ਆਪਾਂ ਹੈਗੇ ਹਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਗੁਰਦੁਆਰਾ ਸੇਹਰਾ ਸਾਹਿਬ। ਇੱਥੋਂ ਦੇ ਇਤਿਹਾਸ ਨੂੰ ਆਪਾਂ ਪੜ੍ਹਦੇ ਹਾਂ। ਗੁਰਦੁਆਰਾ ਸੇਹਰਾ ਸਾਹਿਬ ਦੇ ਜੇਕਰ ਆਪਾਂ ਇਤਿਹਾਸ ਦੀ ਗੱਲਬਾਤ ਕਰੀਏ ਤਾਂ ਇਸ ਸਥਾਨ 'ਤੇ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਆਪਣੀ ਸਰਵਿਸ ਨੂੰ ਪਹੁੰਚੇ। 23 ਹਾੜ ਸੰਮਤ 1734 ਸੰਨ 1677 ਈਸਵੀ ਨੂੰ ਸਤਿਗੁਰੂ ਜੀ ਦੀ ਬਰਾਤ ਦਾ ਉਤਾਰਾ ਕੀਤਾ ਗਿਆ ਸੀ। ਇਸ ਸਥਾਨ 'ਤੇ ਸਤਿਗੁਰੂ ਜੀ ਸਿਹਰਾ ਬੰਨ੍ਹਿਆ ਸੀ, ਇੱਥੇ ਸਿਹਰਾ ਬੰਨ੍ਹਿਆ ਸੀਗਾ ਜੀ। ਹਿਮਾਚਲ ਪ੍ਰਦੇਸ਼ 'ਚ ਗੁਰਦੁਆਰਾ ਸਾਹਿਬ। ਹਿਮਾਚਲ ਦੇ ਪਹਾੜਾਂ ਤੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸੇਹਰਾ ਸਾਹਿਬ। ਇੱਥੇ Guru Gobind Singh Ji ਨੇ ਸਿਹਰਾ ਬੰਨ੍ਹਿਆ ਸੀ, ਵਿਆਹ ਹੋਇਆ ਸੀ ਜਦੋਂ ਗੁਰੂ ਮਹਾਰਾਜ ਦਾ। ਇਸ ਵਕਤ ਆਪਾਂ ਖੜ੍ਹੇ ਹਾਂ ਗੁਰਦੁਆਰਾ ਸੇਹਰਾ ਸਾਹਿਬ ਹਿਮਾਚਲ ਪ੍ਰਦੇਸ਼ ਦੇ ਵਿੱਚ। ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੀ ਜਿਹੜੀ ਕਹਿ ਲਓ ਵੀ ਬਰਾਤ ਆਈ ਸੀਗੀ, ਇੱਥੇ ਸਿਹਰਾ ਬੰਨ੍ਹਿਆ ਗਿਆ ਸੀਗਾ Guru Gobind Singh Ji ਸਾਹਿਬ ਮਹਾਰਾਜ ਨੂੰ। ਇੱਧਰ ਹਿਮਾਚਲ ਦੇ ਪਹਾੜ ਤੁਸੀਂ ਦੇਖ ਰਹੇ ਹੋ, ਗੁਰਦੁਆਰਾ ਸਾਹਿਬ ਬਣਿਆ ਹੋਇਆ ਛੋਟਾ ਜਿਹਾ, ਬਹੁਤ ਸੋਹਣਾ ਗੁਰਦੁਆਰਾ ਸੇਹਰਾ ਸਾਹਿਬ। ਜੇ ਕਦੇ ਤੁਸੀਂ ਇੱਧਰ ਅਨੰਦਪੁਰ ਸਾਹਿਬ ਸਾਈਡ 'ਤੇ ਆਉਣੇ ਹੋ ਤਾਂ ਇੱਥੇ ਗੁਰੂ ਕੀ ਲਾਹੌਰ ਆ ਅੱਗੇ, ਜਿੱਥੇ ਨਾਨਕੇ ਨੇ ਖਾਲਸੇ ਦੇ, ਅਤੇ ਉੱਥੇ ਆਉਣੇ ਹੋ ਤਾਂ ਰਸਤੇ ਦੇ ਵਿੱਚ ਹੀ ਗੁਰਦੁਆਰਾ ਸੇਹਰਾ ਸਾਹਿਬ ਪੈਂਦਾ, ਇੱਥੇ ਵੀ ਜ਼ਰੂਰ ਆ ਕੇ ਜਾਓ। ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ Guru ka Lahore. ਇੱਥੋਂ ਦਾ ਇਤਿਹਾਸ ਪੜ੍ਹਦੇ ਹਾਂ। ਇੱਥੇ Guru Gobind Singh Ji ਦਾ ਵਿਆਹ ਹੋਇਆ ਸੀਗਾ। ਜਿੱਦਾਂ ਤੁਸੀਂ ਮਗਰਲਾ ਗੁਰਦੁਆਰਾ ਸਾਹਿਬ ਦੇਖਿਆ, ਗੁਰਦੁਆਰਾ ਸੇਹਰਾ ਸਾਹਿਬ, ਉੱਥੇ Guru Gobind Singh Ji ਦੀ ਜਿਹੜੀ ਜੰਨ ਸੀਗੀ, ਬਰਾਤ ਸੀਗੀ, ਉੱਥੇ ਸਿਹਰੇ ਬੰਨ੍ਹੇ ਗਏ ਸੀਗੇ ਅਤੇ ਇੱਥੇ ਜਿਹੜਾ ਵਿਆਹ ਹੋਇਆ ਸੀਗਾ। ਗੁਰਦੁਆਰਾ Guru ka Lahore. ਇਸ ਸਥਾਨ 'ਤੇ ਲਾਹੌਰ ਨਿਵਾਸੀ ਭਾਈ ਹਰਜਸ ਦੀ ਸੁਪੁੱਤਰੀ ਮਾਤਾ ਜੀਤ ਕੌਰ ਜੀ ਦਾ ਆਨੰਦ ਕਾਰਜ ਕਲਗੀਧਰ ਪਾਤਸ਼ਾਹ ਸ੍ਰੀ Guru Gobind Singh Ji ਦੇ ਨਾਲ 23 ਹਾੜ ਸੰਮਤ 1734 ਨੂੰ ਸੰਨ 1677 ਈਸਵੀ ਨੂੰ ਹੋਇਆ ਸੀ। ਇਸ ਨਗਰ ਦਾ ਨਾਮ ਸਤਿਗੁਰੂ ਜੀ ਨੇ ਆਪ Guru ka Lahore ਰੱਖਿਆ। ਇਸ ਸਥਾਨ 'ਤੇ ਸਤਿਗੁਰਾਂ ਦੇ ਵਿਆਹ ਦਾ ਪੁਰਬ ਹਰ ਸਾਲ ਬਸੰਤ ਪੰਚਮੀ ਵਾਲੇ ਦਿਨ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ।
ਗੁਰਦੁਆਰਾ ਪੌੜ ਸਾਹਿਬ, ਇਸ ਸਥਾਨ ਤੇ ਕਲਗੀਧਰ ਪਾਤਸ਼ਾਹ ਜੀ ਦੇ ਘੋੜੇ ਨੇ ਆਪਣਾ ਪੌੜ ਧਰਤੀ ਤੇ ਮਾਰਿਆ ਤੇ ਖਾਰੇ ਪਾਣੀ ਦਾ ਚਸ਼ਮਾ ਫੱਟਿਆ, ਇਸ ਦਾ ਜਲ ਖਾਰਾ ਹੈ। ਵਿਆਹ ਹੋਇਆ ਸੀਗਾ ਜੀ ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ ਮਾਤਾ ਜੀਤ ਕੌਰ ਜੀ ਦੇ ਨਾਲ। ਹਿਮਾਚਲ ਤੋਂ ਸੀਗੇ ਉਹ ਤੇ ਇੱਥੋਂ ਵਿਆਹ ਹੋਇਆ ਸੀਗਾ। ਆ ਜਾਓ ਉੱਪਰ, ਤੁਹਾਨੂੰ ਮੇਨ ਗੁਰਦੁਆਰਾ ਸਾਹਿਬ ਬਣੀ ਹੋਈ ਹੈ ਬਿਲਡਿੰਗ, ਉਹ ਦਿਖਾਉਣੇ ਆ। ਪੰਚਮੀ ਤੇ ਹੀ ਦਿਹਾੜਾ ਜਿਹੜਾ ਮਨਾਇਆ ਹੈ ਇੱਥੇ। ਸੰਗਤ ਕਹਿੰਦੇ ਬਹੁਤ ਵੱਡੀ ਗਿਣਤੀ 'ਚ ਕਾਫੀ ਡੈਕੋਰੇਸ਼ਨ ਹੋਈ ਹੋਈ ਹੈ ਇੱਥੇ। ਇੱਧਰ ਮੇਨ ਦਰਬਾਰ ਸਾਹਿਬ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਪੌੜ ਸਾਹਿਬ, ਜਿੱਥੇ Guru Gobind Singh Sahib ji ਮਹਾਰਾਜ ਦੇ ਘੋੜੇ ਨੇ ਆਪਣਾ ਪੌੜ ਧਰਤੀ ਤੇ ਮਾਰਿਆ ਤੇ ਖਾਰੇ ਪਾਣੀ ਦਾ ਚਸ਼ਮਾ ਜਿਹੜਾ ਫੁੱਟਿਆ ਆ। ਸੋ ਇੱਥੇ ਗੁਰਦੁਆਰਾ ਪੌੜ ਸਾਹਿਬ ਸੁਸ਼ੋਭਿਤ ਆ, ਬਿਲਕੁਲ ਨਾਲ ਹੀ ਗੁਰਦੁਆਰਾ ਸਾਹਿਬ Guru ka Lahore ਦੇ ਨਾਲ ਇੱਥੇ।
ਗੁਰਦੁਆਰਾ ਪੌੜ ਸਾਹਿਬ, ਨਿਸ਼ਾਨ ਸਾਹਿਬ ਲੱਗਿਆ ਆ। ਇੱਥੇ ਮਾਰਿਆ ਸੀਗਾ ਪੌੜ ਗੁਰੂ ਮਹਾਰਾਜ ਦੇ ਘੋੜੇ ਨੇ। ਆ ਦੇਖੋ, ਆ ਜਗ੍ਹਾ ਤੇ। ਤੇ ਇੱਥੇ ਗੁਰਦੁਆਰਾ ਪੌੜ ਸਾਹਿਬ ਸੁਸ਼ੋਭਿਤ ਆ। ਇੱਥੇ ਪਾਣੀ ਆਉਂਦਾ ਅੱਜ ਵੀ, ਦੇਖ ਲਓ। ਇੱਥੇ ਪੌੜ ਮਾਰਿਆ ਸੀਗਾ। ਇੱਧਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਛੋਟਾ ਜਿਹਾ। ਇੱਥੇ ਗੁਰੂ ਮਹਾਰਾਜ ਨੇ ਘੋੜੇ ਨੇ ਪੌੜ ਮਾਰਿਆ ਸੀਗਾ। ਇੱਥੇ ਪੌੜ ਮਾਰ ਕੇ ਪਾਣੀ ਜਿਹੜਾ ਕੱਢਿਆ ਸੀਗਾ। ਗੁਰਦੁਆਰਾ ਸਾਹਿਬ ਬਣਿਆ ਹੋਇਆ ਇੱਥੇ, ਗੁਰਦੁਆਰਾ ਪੌੜ ਸਾਹਿਬ।